ਲੋ ਭਰਾਵੋ ਵੀਰੇ, ਦਿਨ ਦਿਹਾੜੇ ਮੱਝ ਖੋਲ ਕੇ ਲੈ ਗਏ ਵੀਰੇ। ਤੇ ਆਪਦਾ ਮੱਝਾਂ ਦਾ ਧਿਆਨ ਰੱਖਿਆ ਕਰੋ ਵੀਰੇ। ਹੁਣ ਸਿਖਰ ਦੁਪਹਿਰੇ ਹਨਾ ਕੋਈ ਹੁੰਦਾ ਨਹੀਂ, ਆਪਾਂ ਅੰਦਰ ਸੁੱਤੇ ਪੈ ਜਾਂਦੇ ਹੈਗੇ। ਇਹ ਬਾਹਰੋਂ ਬਾਗ, ਕਿਉਂਕਿ ਆਪਣੇ ਮੱਝਾਂ ਬਾ ਬਾਹਰੇ ਬਾਗਲਾਂ ਦੇ ਵਿੱਚ ਹੁੰਦੀਆਂ ਨੇ। ਕਈਆਂ ਦੇ ਭਰਾ ਘਰ ਤੋਂ ਬਾਹਰ ਖੜ੍ਹੀ ਹੁੰਦੀਆਂ ਦਰਖਤਾਂ ਹੇਠ ਹਨਾ, ਜਾਂ ਦੂਸਰੇ ਘਰੇ ਖੜ੍ਹੀ ਹੁੰਦੀਆਂ ਨੇਗੀਆਂ। ਆਪਾਂ ਜਿੰਦਾ ਕੁੰਡਾ ਲਾਉਂਦੇ ਨਹੀਂ ਹੈਗੇ।
ਮੱਕੀ ਦੀ ਕਰੀ ਆ ਬਸ ਕੱਲੀ ਤੇ
ਤੇ ਧਿਆਨ ਜ਼ਰੂਰ ਕਰੋ ਵੀਰੇ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਦਾ ਮਤਲਬ ਤਾਂ ਕਹਿਣੇ ਹੈਗਾ ਵੀਰੇ ਨਾ, ਕੋਈ ਆਪਣਾ ਭਰਾ ਹੁਣ ਆਪਦੇ ਕੋਈ ਬਾਗਲ ਦੀ ਹੈ ਨਾ ਕੁੰਡਾ ਕੁੰਡਾ ਜਾਂ ਜਿੰਦਾ ਜੁੰਦਾ ਲਾ ਕੇ ਫੇਰ ਆਵਿਆ ਕਰੇ, ਰਾਖੀ ਰੱਖਿਆ ਕਰੋ ਵੀਰੇ। ਹੁਣ ਕਿਉਂਕਿ ਇਹ ਦੱਸਿਆ ਜਾ ਰਹੇ ਨੇ ਜਿਵੇਂ ਜਿਵੇਂ ਕੱਟੇ ਵਾਲੇ, ਕੱਟੇ ਵਾਲੇ ਨਹੀਂ ਹੈਗੇ, ਕਹਿੰਦੇ ਕੱਟੇ ਵਾਲੇ ਲੈ ਕੇ ਗਏ ਨੇ ਖੋਲ੍ਹ ਕੇ। ਅਤੇ ਸਾਰੇ ਕੱਟੇ ਵਾਲੇ ਤਾਂ ਨਹੀਂ ਮਾੜੇ ਹੁੰਦੇ, ਪਰ ਵਿੱਚ ਉਹਨਾਂ ਦੀ ਆੜ ਲੈ ਕੇ ਨਾ ਪਹਿਲਾਂ ਦਿਨ 'ਚ ਭੇਤ ਲੈ ਜਾਂਦੇ ਨੇਗੇ, ਫਿਰ ਹੈ ਨਾ ਫਿਰ ਬਾਅਦ ਵਿੱਚ ਜਿਹੜੇ ਮੱਝਾਂ ਖੋਲ੍ਹ ਕੇ ਲੈ ਜਾਂਦੇ ਨੇਗੇ। ਕਿਉਂਕਿ ਗਰਮੀਆਂ ਦੇ ਵਿੱਚ ਹੁਣ ਆਪਣੇ ਮੱਝਾਂ ਵੀਰੇ ਅੰਦਰ ਤਾਂ ਹੁੰਦੀਆਂ ਨਹੀਂ, ਬਾਹਰੇ ਖੋਲ੍ਹ ਕੇ ਰੱਖ ਦਿੰਦੇ ਹਨ, ਦਰਖਤਾਂ ਥੱਲੇ ਬੰਨ੍ਹ ਜਾਂਦੇ ਹੈਗੇ। ਅਤੇ ਆਪਾਂ ਕੁੰਡੇ ਲਾ ਕੇ ਅੰਦਰ ਸੌਂ ਜਾਂਦੇ ਹਾਂ ਕਿਉਂ ਸਿਖਰ ਦੁਪਹਿਰੇ, ਅਤੇ ਇਹ ਆਪਦਾ ਜਿਹੜਾ ਲਾਹਾ ਤੱਕ ਜਾਂਦੇ ਨੇ ਬਾਈ ਹੈ ਨਾ। ਇਸ 'ਚ ਹੈ ਨਾ ਰਿਹਾ ਕਰੋ ਵੀਰੇ, ਨਾਲੇ ਵੀਡੀਓ ਵੀ ਬਣ ਕੇ ਸ਼ੇਅਰ ਜ਼ਰੂਰ ਕਰਿਓ। ਮੱਝ ਖੋਲ੍ਹ ਕੇ ਲੈ ਗਏ ਵੀਰੇ ਹੈ ਨਾ, ਹਾਲੇ ਤੱਕ ਭਾਈਆਂ ਨੂੰ ਭਰਾਵਾਂ ਨੂੰ ਭਰਾਵਾਂ ਨੂੰ ਪਤਾ ਨਹੀਂ ਲੱਗਾ ਵੀ ਕਿੱਥੇ ਗਈ ਹੈ, ਕੌਣ ਲੈ ਗਿਆ, ਪਰ ਹੁਣ ਤਾਂ ਗਈ ਹੈ ਨਾ। ਅਤੇ ਬਸ ਤੁਸੀਂ ਆਪ ਜ਼ਰੂਰ ਧਿਆਨ ਰੱਖਿਓ ਵੀਰੇ, ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਬਾਈ ਬਣ ਕੇ।